ਵਾਹਿਗੁਰੂ ਜੀ ਕਾ ਖਾਲਸਾ, ਸਾਧ ਸੰਗਤ ਜੀ, ਤੁਸੀਂ ਵੇਖ ਸਕਦੇ ਹੋ, ਅੱਜ ਬਾਬਾ ਦੀਪ ਸਿੰਘ ਜੀ ਦੀ ਇੱਕ ਹੋਰ ਮਹਿਮਾ ਦੱਸਣ ਜਾ ਰਹੀ ਆ ਆਪਣੀ ਆਂਟੀ ਜੀ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਦੱਸੋ ਆਂਟੀ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ, ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਅਸੀਂ ਲੱਖ ਲੱਖ ਸ਼ੁਕਰਾਨਾ ਕਰਦੇ ਹਾਂ। ਵਾਹਿਗੁਰੂ ਜੀ ਨੇ ਸਾਡੇ ਸਾਰੇ ਕਾਰਜ ਸਫਲੇ ਕੀਤੇ ਨੇ। ਸੱਚੇ ਪਾਤਸ਼ਾਹ ਸਭ ਦੇ ਕਾਰਜ ਸਫਲੇ ਕਰੇ ਮੇਰਾ ਮਾਲਕ।
ਆਂਟੀ ਜੀ, ਤੁਸੀਂ ਕਿੱਥੋਂ ਆਉਂਦੇ ਆ?
ਅਸੀਂ ਜਲੰਧਰ ਤੋਂ ਜੀ।
ਕਿੰਨੇ ਟਾਈਮ ਹੋ ਚੱਲਾ ਤੁਹਾਨੂੰ ਆਉਂਦਿਆਂ ਨੂੰ?
ਇਹ ਸਾਡਾ ਦੂਜਾ ਚੁਪਹਿਰਾ ਸਾਹਿਬ ਹੈ ਤੇ ਇਹਨਾਂ ਦਾ ਪੰਜਵਾਂ।
ਵਾਹਿਗੁਰੂ ਜੀ, ਵੇਖ ਸਕਦੇ ਹੋ, ਇਸ ਆਂਟੀ ਜੀ ਦਾ ਦੂਜਾ ਚੁਪਹਿਰਾ ਸਾਹਿਬ ਆ ਤੇ ਉਹਨਾਂ ਦਾ ਪੰਜਵਾਂ ਚੁਪਹਿਰਾ ਵਾਹਿਗੁਰੂ ਜੀ ਦੀ ਇੰਨੀ ਕੁ ਕਿਰਪਾ ਹੋਈ ਹੈ।
ਹਾਂਜੀ, ਹਾਂਜੀ। ਬਹੁਤ ਕਿਰਪਾ ਕੀਤੀ ਮਾਲਕ ਨੇ, ਬਹੁਤ ਕਿਰਪਾ ਕੀਤੀ।
ਇਹਨਾਂ ਦੇ ਰੁਕੇ ਹੋਏ ਵਾਹਿਗੁਰੂ ਜੀ ਨੇ ਕੰਮ
ਸਾਰੇ, ਹਾਂਜੀ, ਸਾਰੇ ਕਾਰਜ ਸਫਲੇ।
ਇਸ ਦਰ ਤੇ ਆਇਆ ਕਰੋ ਤੇ ਆਪਣੀਆਂ ਖੁਸ਼ੀਆਂ, ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਾਬਾ ਜੀ ਖਾਲੀ ਝੋਲੀਆਂ ਭਰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।